ਅਕਾਲੀ ਲੀਡਰ charanjeet brar ਨੇ ਦੋ ਮਸਲਿਆਂ ਉੱਤੇ ਗੱਲਬਾਤ ਕੀਤੀ। ਪਹਿਲੀ, ਤਬਾਹੀ ਰੀਲੋਡਡ ਪੰਜਾਬੀ ਫਿਲਮ ਨੂੰ ਲੈ ਕੇ ਅਪੀਲ ਕੀਤੀ ਗਈ।
ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਨਵੀਂ ਆਈ ਫਿਲਮ ਤਬਾਹੀ ਰੀਲੋਡਡ ਦੀ। ਤਬਾਹੀ ਰੀਲੋਡਡ 1993 ਦੇ ਵਿੱਚ ਇੱਕ ਫਿਲਮ ਬਣੀ ਸੀ। ਸਰਦਾਰ ਇਕਬਾਲ ਸਿੰਘ ਢਿੱਲੋਂ ਜਾਣੇ ਪਛਾਣੇ ਡਾਇਰੈਕਟਰ ਨੇ, ਜਿਨ੍ਹਾਂ ਨੇ ਬਦਲਾ ਜੱਟੀ ਦਾ, ਪੁੱਤ ਜੱਟਾਂ ਦੇ, ਸ਼ਹੀਦ ਊਧਮ ਸਿੰਘ ਵਗੈਰਾ 25-26 ਪੰਜਾਬੀਆਂ ਨੂੰ ਬਹੁਤ ਚੰਗੀਆਂ ਫਿਲਮਾਂ ਦਿੱਤੀਆਂ। ਜਦੋਂ ਕੱਲ੍ਹ ਇਹ ਫਿਲਮ ਦੇਖੀ ਤੇ ਮੈਂ ਸਮਝਦਾ ਕਿ ਲੂੰ ਕੰਡੇ ਖੜੇ ਕਰਨ ਵਾਲੀ ਜਿਹੜੀ ਹੈ ਉਹ ਇਹ ਫਿਲਮ ਹੈ। ਇੱਕ ਗੱਲ, ਜਿਵੇਂ ਪੰਜਾਬੀਆਂ ਦੀ ਕਹਾਵਤ ਹੈ ਕਿ ਕੁੱਜੇ 'ਚ ਸਮੁੰਦਰ ਬੰਦ ਕੀਤਾ ਹੈ। ਗੁਰੂ ਸਾਹਿਬਾਨਾਂ ਦੇ ਫਲਸਫੇ ਤੋਂ ਲਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਗੱਲ ਕੀਤੀ, 85% ਕੁਰਬਾਨੀਆਂ ਦੀ ਗੱਲ ਕੀਤੀ, ਮਹਾਤਮਾ ਗਾਂਧੀ ਦੇ ਚਰਖੇ ਤੋਂ ਲਾ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਫਾਂਸੀ ਦੇ ਫੰਦੇ ਤੱਕ ਦੀ ਗੱਲ ਕੀਤੀ। ਸੱਤਾ ਦੀ ਲਾਲਚੀ ਕਾਂਗਰਸ ਨੇ ਕਿਸ ਤਰ੍ਹਾਂ ਦੇਸ਼ ਨੂੰ ਵੰਡ ਕੇ 10 ਲੱਖ ਪੰਜਾਬੀਆਂ ਨੂੰ ਮਰਵਾਇਆ ਤੇ 5500 ਤੋਂ ਵੱਧ ਬੱਚੇ ਤੇ ਔਰਤਾਂ ਗੁੰਮ ਹੋਈਆਂ, ਉਹਦੀ ਕਹਾਣੀ ਫਿੱਟ ਕੀਤੀ ਹੈ। 1966 ਦੇ ਵਿੱਚ ਪੰਜਾਬ ਨੂੰ ਫਿਰ ਵੰਡਿਆ, ਉਹਦੇ ਬਾਰੇ ਵੀ ਬੜੀ ਡਿਟੇਲ 'ਚ ਵਰਤਾਂਤ ਕੀਤਾ ਹੈ। 1984 ਦੇ ਵਿੱਚ ਪੰਜਾਬ ਨੂੰ ਕਿਸ ਤਰ੍ਹਾਂ ਲਹੂ ਲੁਹਾਨ ਕਰਕੇ 25,000 ਤੋਂ ਵੱਧ ਜਾਨਾਂ ਗਵਾਈਆਂ ਤੇ ਜਿਹਨੂੰ ਫਖਰ ਨਾਲ ਵਿੱਚ ਪੁਲਿਸ ਮੁਲਾਜ਼ਮ ਤੇ ਸਿਆਸਤਦਾਨ ਦੱਸਦੇ ਨੇ, ਉਹਦਾ ਵੀ ਡਿਟੇਲ ਦੇ ਵਿੱਚ ਖੁਲਾਸਾ ਕੀਤਾ ਹੈ। ਸਰਦਾਰ ਖਾਲੜਾ ਸਾਹਿਬ ਤੇ ਹੋਰ ਕਈ ਜਥੇਦਾਰਾਂ ਨੂੰ ਮਾਰਨ ਦਾ ਤੇ ਪਲੱਸ ਉਹਦੇ ਵਿੱਚ ਉਹਨਾਂ ਨੂੰ ਕਿਸੇ ਨੂੰ ਪਤਾ ਨਾ ਲੱਗਣ ਦੇ ਬਾਰੇ 'ਚ ਵੀ ਬੜੀਆਂ ਗੱਲਾਂ ਕੀਤੀਆਂ। ਅਖੌਤੀ ਡੇਰੇ ਤੇ ਪਖੰਡੀ ਸਾਧਾਂ ਤੇ ਜਿਹੜੇ ਬਾਕੀ ਪਖੰਡੀ ਧਾਰਮਿਕ ਲੋਕ ਨੇ ਉਹਨਾਂ ਦਾ ਤੇ ਸਿਆਸਤ ਦਾ ਗੱਠਜੋੜ ਵੀ ਬੜਾ ਇਹਦੇ 'ਚ ਉਭਾਰਿਆ। ਕਿਸਾਨ ਖੁਦਕੁਸ਼ੀਆਂ ਤੇ ਨੌਜਵਾਨ ਬੇਰੁਜ਼ਗਾਰੀ ਦੇ ਵਰਤਾਂਤ ਨੂੰ ਵੀ ਬੜਾ ਵੱਡੇ ਤੇ ਬੜੇ ਸਿੱਧੇ ਢੰਗ ਨਾਲ ਜਿਹੜਾ ਹੈਗਾ ਉਹ ਇਸ ਫਿਲਮ ਦੇ ਵਿੱਚ ਦਿਖਾਇਆ। ਦਿੱਲੀ ਤੋਂ ਚੱਲਦੀ ਤੇ ਖਾਸ ਕਰਕੇ ਕਿਉਂਕਿ ਪੁਰਾਣੇ ਲੰਮੇ ਸਮੇਂ ਦੀ ਆਜ਼ਾਦੀ ਤੋਂ ਬਾਅਦ ਦੇ ਜ਼ਿਕਰ ਹੈਗੇ ਆ, ਕਾਂਗਰਸ ਸਰਕਾਰ ਦੀ ਪੰਜਾਬ ਪ੍ਰਤੀ ਸੋਚ ਕੀ ਹੈ, ਪੰਜਾਬ ਦੇ ਵਿੱਚ ਪੁਲਿਸ ਤੇ ਸਿਆਸਤ ਦਾ ਗੱਠਜੋੜ ਕੀ ਹੈ, ਇਹ ਸਾਰੇ ਦੀਆਂ ਸਾਰੀਆਂ ਗੱਲਾਂ ਦੀ ਫਿਲਮ ਜਦੋਂ ਤੁਸੀਂ ਦੇਖੋਗੇ ਹਰ ਇਨਸਾਨ ਨੂੰ ਇਹ ਲੱਗੇਗੀ ਕਿ ਮੇਰੇ ਘਰ ਦੀ ਕਹਾਣੀ ਹੈ, ਮੇਰੇ ਪਿੰਡ ਦੀ ਕਹਾਣੀ ਹੈ, ਮੇਰੇ ਪੰਜਾਬ ਦੀ ਕਹਾਣੀ ਹੈ, ਮੇਰੇ ਦੇਸ਼ ਦੀ ਕਹਾਣੀ ਹੈ। ਕਿਸ ਤਰ੍ਹਾਂ 85% ਜਿਹੜੀ ਸਾਡੀ ਕੁਰਬਾਨੀਆਂ ਦੇਣ ਵਾਲੀ ਕੌਮ ਹੈ ਉਹਨੂੰ ਕਿਵੇਂ ਅੱਤਵਾਦੀ ਤੇ ਵੱਖਵਾਦੀ ਐਲਾਨਿਆ, ਉਹਦਾ ਵੀ ਵਰਤਾਂਤ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਕਿਸ ਤਰ੍ਹਾਂ ਵੱਖਵਾਦੀ ਤੇ ਖਾਲਿਸਤਾਨੀ ਜਿਹੜਾ ਸੀਗਾ ਮਤਾ ਬਣਾ ਦਿੱਤਾ ਗਿਆ, ਉਹਦਾ ਵੀ ਵਰਤਾਂਤ ਹੈ। ਮੈਂ ਸਮਝਦਾ ਕਿ ਇਹ ਸਲੂਟ ਕਰਨਾ ਬਣਦਾ ਹੈ ਇਕਬਾਲ ਸਿੰਘ ਢਿੱਲੋਂ ਸਾਹਿਬ ਤੇ ਸਮੁੱਚੀ ਟੀਮ ਨੂੰ ਔਰ ਨਵੇਂ-ਨਵੇਂ ਆਏ ਜਿਹੜੇ ਕਲਾਕਾਰਾਂ ਨੂੰ ਬਾਖੂਬੀ ਇਸ ਫਿਲਮ ਨੂੰ ਬਣਾਇਆ। ਮੈਂ ਅਪੀਲ ਬੇਨਤੀ ਕਰੂੰਗਾ ਕਿ ਸਾਰੇ ਇਸ ਫਿਲਮ ਨੂੰ ਜਾ ਕੇ ਦੇਖੋ, ਬਹੁਤ ਸਾਰੇ ਸੱਚ ਜਿਹੜੇ ਆ ਉਹ ਤੁਹਾਡੇ ਸਾਹਮਣੇ ਦਿਖਣਗੇ।
ਰਾਜਪੁਰਾ ਦੇ ਵਿੱਚ ਸੁਰਿੰਦਰ ਸਿੰਘ ਆਕੜੀ ਕਿਸਾਨ ਲੀਡਰ ਦੀ ਹੋਈ ਮੌਤ ਕਰਕੇ ਕੱਲ੍ਹ ਮਿਤੀ 5 ਮਈ ਨੂੰ ਰਾਜਪੁਰਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੁਆਰਾ ਕੀਤੀ ਜਾਣ ਵਾਲੀ ਪੰਜਾਬ ਬਚਾਓ ਯਾਤਰਾ ਰੱਦ ਕੀਤੀ ਗਈ ਹੈ ਅਤੇ ਇਸ ਨੂੰ ਲੈ ਕੇ ਹੋਰ ਜਾਣਕਾਰੀ ਹੈ ਜਿਹੜੀ ਉਹ ਅਕਾਲੀ ਲੀਡਰ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸੁਰਿੰਦਰ ਸਿੰਘ ਆਕੜੀ ਜਿਹੜਾ ਕਿ ਕਿਸਾਨ ਲੀਡਰ ਸੀ, ਉਹਦਾ ਅੱਜ ਜੋ ਮਰਡਰ ਹੋ ਗਿਆ, ਕਤਲ ਹੋ ਗਿਆ, ਸਾਡੇ ਤੋਂ ਵਿਛੜ ਕੇ ਚਲੇ ਗਏ ਹੈ, ਉਹਦੇ ਦੁੱਖ ਦੇ ਵਿੱਚ ਅਸੀਂ ਸਮੁੱਚੇ ਰਾਜਪੁਰਾ ਨਿਵਾਸੀਆਂ ਨੇ, ਸਾਰੀ ਲੀਡਰਸ਼ਿਪ ਨੇ ਬੈਠ ਕੇ ਫੈਸਲਾ ਕੀਤਾ ਹੈ ਕਿ ਕੱਲ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਹਲਕਾ ਰਾਜਪੁਰਾ ਦੀ ਹੈ, ਉਹਨੂੰ ਇੱਕ ਵਾਰੀ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਜਾਂਦਾ ਹੈ, ਕਿਉਂਕਿ ਸਾਡਾ ਇੱਕ ਕਿਸਾਨ ਭਰਾ ਜਿਹੜਾ ਸੀ, ਕਿਸਾਨਾਂ ਪਿੱਛੇ ਲੜਦਾ ਸੀ, ਕਿਸਾਨਾਂ ਪਿੱਛੇ ਹੀ ਖੜਦਾ ਸੀ ਔਰ ਸ਼੍ਰੋਮਣੀ akali dal ਕਿਸਾਨਾਂ ਦੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਜਾਬ ਦੀਆਂ ਹੱਕੀ ਮੰਗਾਂ ਦੇ ਲਈ ਹਮੇਸ਼ਾ ਲੜਦੀ ਤੇ ਖੜਦੀ ਆਈ ਹੈ। ਇਸ ਕਰਕੇ ਇਹ ਬੜੀ ਦੁੱਖ ਦੀ ਘੜੀ ਹੋਣ ਕਰਕੇ ਅਸੀਂ ਜਿਹੜਾ ਇਹ ਸਾਡਾ ਇਲੈਕਸ਼ਨ ਦਾ ਪ੍ਰੋਗਰਾਮ ਸੀ, ਪੰਜਾਬ ਬਚਾਓ ਯਾਤਰਾ ਦਾ ਹਲਕਾ ਰਾਜਪੁਰਾ ਦਾ ਪ੍ਰੋਗਰਾਮ ਸੀ, ਇਹ ਤੁਰੰਤ ਪ੍ਰਭਾਵ ਨਾਲ ਅਸੀਂ ਇਹਨੂੰ ਇੱਕ ਵਾਰੀ ਕੈਂਸਲ ਕਰਦੇ ਹਾਂ। ਦੁਬਾਰਾ ਜਦੋਂ ਕਿਤੇ ਪਾਰਟੀ ਵੱਲੋਂ ਫੈਸਲਾ ਕੀਤਾ ਗਿਆ ਜਾਂ ਜਦੋਂ ਕੋਈ ਮਾਹੌਲ ਸੁਖਾਵਾਂ ਹੋਊਗਾ ਤਾਂ ਉਸ ਦੇ ਬਾਰੇ ਦੁਬਾਰਾ ਸੂਚਿਤ ਕੀਤਾ ਜਾਊਗਾ। ਇੱਕ ਵਾਰੀ ਸਾਰੇ ਹੀ ਜਿਹੜੇ ਸਾਡੇ ਸ਼੍ਰੋਮਣੀ akali dal ਦੇ ਪਾਰਟੀ ਦੇ ਵਰਕਰ ਨੇ, ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਘਰ ਘਰ ਜਾ ਕੇ ਟਰੈਕਟਰ ਵਾਲਿਆਂ ਨੂੰ, ਮੋਟਰਸਾਈਕਲ ਵਾਲਿਆਂ ਨੂੰ, ਕਾਰਾਂ ਜੀਪਾਂ ਵਾਲਿਆਂ ਨੂੰ ਸੁਨੇਹਾ ਲਾਓ ਕਿ ਕੱਲ ਦਾ ਪ੍ਰੋਗਰਾਮ ਇਸ ਅਫਸੋਸ ਦੇ ਕਾਰਨ ਰੱਦ ਕੀਤਾ ਜਾਂਦਾ ਔਰ ਆਪਾਂ ਕਿਸਾਨਾਂ ਦੀ ਜੋ ਮੰਗ ਹੈ, ਜੋ ਜਿਸ ਕਿਸਮ ਦਾ ਫੈਸਲਾ ਪਰਿਵਾਰ ਕਰੂਗਾ, ਉਹਦੇ ਤੇ ਆਪਾਂ ਸਾਰੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ।